ਪਿਆਰੇ ਦੋਸਤੋ, ਅੱਜ ਆਜ਼ਾਦੀ ਯਾਨੀ ਕਿ ਸੁਤੰਤਰਤਾ ਦਿਵਸ ਦੇ 78ਵੇਂ ਦਿਹਾੜੇ ਉੱਤੇ ਮੈਂ ਆਪਣੀ ਕਵਿਤਾ ਦੀਆਂ ਕੁਝ ਸਤਰਾਂ ਉਹਨਾਂ ਦੇਸ਼ ਭਗਤਾਂ ਨੂੰ ਸਮਰਪਿਤ ਕਰਨਾ ਚਾਹੁੰਦੀ ਹਾਂ ਜੋ ਸਾਡੇ ਦੇਸ਼ ਦੀ ਰੱਖਿਆ ਲਈ ਹੱਸ-ਹੱਸ ਕੇ ਸੂਲੀ ਚੜ੍ਹ ਗਏ। ਐ ਦੁਨੀਆ ਦੇ ਬੰਦਿਓ, ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਸੂਰਮੇ ਉਹ ਸੋਨੇ ਵਰਗੇ, ਸੂਰਮੇ ਉਹ ਸੋਨੇ ਵਰਗੇ, ਹੀਰੇ ਪੁੱਤ ਨੇ ਮਾਵਾਂ ਦੇ, ਚਾਅ ਜਿਨ੍ਹਾਂ ਦੇ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ, ਚਾਅ ਜਿਨ੍ਹਾਂ ਦੇ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ। ਬੁੱਢਾ ਬਾਪੂ ਖੜ੍ਹਾ ਉਡੀਕੇ ਗੱਭਰੂ ਪੁੱਤ ਜਵਾਨਾਂ ਨੂੰ, ਬੁੱਢਾ ਬਾਪੂ ਖੜ੍ਹਾ ਉਡੀਕੇ ਗੱਭਰੂ ਪੁੱਤ ਜਵਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। 15 ਅਗਸਤ ਫਿਰ ਆ ਗਿਆ ਨਵਾਂ ਸੁਨੇਹਾ ਲੈ ਕੇ, 15 ਅਗਸਤ ਫਿਰ ਆ ਗਿਆ ਨਵਾਂ ਸੁਨੇਹਾ ਲੈ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ। ਇਸ ਦਿਨ ਦੀ ਖਾਤਰ ਕਈ ਯੋਧੇ ਹੱਸ ਹੱਸ ਕੇ ਸੂਲੀ ਚੜ੍ਹ ਗਏ, ਇਸ ਦਿਨ ਦੀ ਖਾਤਰ ਕਈ ਯੋਧੇ ਹੱਸ ਹੱਸ ਕੇ ਸੂਲੀ ਚੜ੍ਹ ਗਏ। ਕਈ ਮਾਵਾਂ ਦੇ ਪੁੱਤਰ ਸਾਲਾਂ ਬੱਧੀ ਜੇਲ੍ਹ ਵਿੱਚ ਹੀ ਸੜ ਗਏ, ਕਈ ਮਾਵਾਂ ਦੇ ਪੁੱਤਰ ਸਾਲਾਂ ਬੱਧੀ ਜੇਲ੍ਹ ਵਿੱਚ ਹੀ ਸੜ ਗਏ। ਭਗਤ ਸਿੰਘ ਨੇ ਫਾਂਸੀ ਚੁੰਮੀ ਖੂਨ ਦਾ ਟਿੱਕਾ ਲਾ ਕੇ, ਭਗਤ ਸਿੰਘ ਨੇ ਫਾਂਸੀ ਚੁੰਮੀ ਖੂਨ ਦਾ ਟਿੱਕਾ ਲਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ। ਯਾਦ ਕਰੋ ਜੋ ਵੀਰ ਸਿਪਾਹੀ, ਯਾਦ ਕਰੋ ਜੋ ਵੀਰ ਸਿਪਾਹੀ ਦੇਸ਼ ਲਈ ਜੋ ਮਰ ਗਏ, ਵਤਨ ਦੀ ਖਾਤਰ ਹੱਸਦੇ ਹੱਸਦੇ ਤਨ ਮਨ ਅਰਪਣ ਕਰ ਗਏ, ਵਤਨ ਦੀ ਖਾਤਰ ਹੱਸਦੇ ਹੱਸਦੇ ਤਨ ਮਨ ਅਰਪਣ ਕਰ ਗਏ। ਜੋਤ ਆਜ਼ਾਦੀ ਦੀ ਬਾਲੀ ਉਹਨਾਂ ਆਪਣੀ ਚਰਬੀ ਪਾ ਕੇ, ਜੋਤ ਆਜ਼ਾਦੀ ਦੀ ਬਾਲੀ ਉਹਨਾਂ ਆਪਣੀ ਚਰਬੀ ਪਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ। ਜੀਓ ਆਪ ਤੇ ਜਿਉਣ ਦਿਓ, ਜੀਓ ਆਪ ਤੇ ਜਿਉਣ ਦਿਓ, ਇਹ ਮਿਲ ਕੇ ਨਾਅਰਾ ਲਾਓ। ਅਮਨ ਆਜ਼ਾਦੀ ਦਾ ਸੰਦੇਸ਼ਾ ਘਰ ਘਰ ਵਿੱਚ ਪਹੁੰਚਾਓ, ਅਮਨ ਆਜ਼ਾਦੀ ਦਾ ਸੰਦੇਸ਼ਾ ਘਰ ਘਰ ਵਿੱਚ ਪਹੁੰਚਾਓ। ਇਹ ਆਜ਼ਾਦੀ ਸਭ ਦਾ ਹੱਕ ਹੈ, ਇਹ ਆਜ਼ਾਦੀ ਸਭ ਦਾ ਹੱਕ ਹੈ, ਆਖੋ ਉੱਚੀ ਗਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ ਕੇ, ਦੇਸ਼ ਦੀ ਆਜ਼ਾਦੀ ਅਸਾਂ ਬਚਾਉਣੀ ਆਪਣਾ ਖੂਨ ਵਹਾ।